ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਸਵਾਗਤ ਆ ਜੀ ਸਾਰੇ ਵੀਰਾਂ ਭੈਣਾਂ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ ਵਿਖੇ ਆ ਜੀ। ਅੱਜ ਆਪਾਂ ਸ਼ਹੀਦ ਨਾਇਕ ਸੂਬੇਦਾਰ ਸਰਦਾਰ ਸਰਬਜੀਤ ਸਿੰਘ ਗਿੱਲ, ਉਹਨਾਂ ਦਾ ਜੀ ਬੁੱਤ ਬਣਵਾਇਆ ਗਿਆ ਸੀ। ਪਰਿਵਾਰ ਵਾਲਿਆਂ, ਪਿੰਡ ਵਾਲਿਆਂ ਤੇ ਆਰਮੀ ਵਾਲਿਆਂ ਦੇ ਸਹਿਯੋਗ ਨਾਲ, ਜੋ ਕਿ ਪਿਛਲੇ ਸਾਲ ਹੀ ਆਰਮੀ ਵਿੱਚ ਸ਼ਹੀਦ ਹੋ ਗਏ ਸੀ ਤੇ ਉਹਨਾਂ ਦਾ ਬੁੱਤ ਬਣਵਾਇਆ ਗਿਆ ਜੀ ਪਿੰਡ ਦੇ ਬੱਸ ਅੱਡੇ 'ਤੇ, ਤੇ ਉਸ ਦਾ ਅੱਜ ਉਦਘਾਟਨ ਆ ਜੀ, ਜੋ ਕਿ 20 ਤਰੀਕ 11ਵਾਂ ਮਹੀਨਾ 2008 ਵਿੱਚ, 8 ਸੰਨ ਵਿੱਚ ਸ਼ਹੀਦ ਹੋ ਗਏ ਸੀ। ਤੇ ਇਸ ਲਈ ਗੁਰੂ ਘਰ ਪਹਿਲਾਂ ਪਾਠਾਂ ਦੇ ਭੋਗ ਪਾਏ ਗਏ, ਗੁਰੂ ਕਾ ਲੰਗਰ ਵਰਤਾਇਆ ਗਿਆ ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਪਿੰਡ ਅੱਡੇ 'ਤੇ। ਤੇ ਪਿੰਡ ਦਾ ਬੱਸ ਅੱਡਾ ਪਿੰਡ ਤੋਂ ਅੱਧਾ ਕਿਲੋਮੀਟਰ ਸਾਈਡ 'ਤੇ ਆ ਜੀ, ਚੜ੍ਹਦੇ ਵਾਲੇ ਪਾਸੇ ਨੂੰ। ਤੇ ਆਹ ਜਿਹੜਾ ਬੁੱਤ ਤੁਸੀਂ ਹੁਣ ਦੇਖ ਰਹੇ ਆ ਜੀ, ਇਹ ਪਹਿਲਾਂ ਬਣਿਆ ਹੋਇਆ ਵਾ। ਇਹ ਵੀਰ ਕਮਾਂਡੋ ਵਿੱਚ ਸੀਗਾ ਜੀ। ਇਸ ਵੀਰ ਦਾ ਨਾਮ ਸਰਦਾਰ ਲਾਲ ਸਿੰਘ ਸਨ of Sardar Jeeta Singh ji, ਜੋ ਕਿ ਦੱਸਦੇ ਨੇ ਕਿ ਲਗਭਗ 25-30 ਸਾਲ ਪਹਿਲਾਂ ਕਿਸੇ ਮੁਕਾਬਲੇ ਵਿੱਚ ਸ਼ਹੀਦ ਹੋ ਗਏ ਸੀ ਤੇ ਉਹਨਾਂ ਦੇ ਜ਼ਿਆਦਾ ਗੋਲੀਆਂ ਲੱਗਣ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਮੈਨੂੰ ਇਹਨਾਂ ਬਾਰੇ ਜ਼ਿਆਦਾ ਵੀ ਨਹੀਂ ਪਤਾ, ਹੈ ਨਾ। ਝੂਠ ਬੋਲਣ ਨਾਲੋਂ, ਜਿਵੇਂ ਕਹਿੰਦੇ ਹੁੰਦੇ ਆ ਕਿ ਸੱਚ ਬੋਲਿਆ ਹੀ ਚੰਗਾ ਹੁੰਦਾ, ਚਾਹੇ ਘੱਟ ਹੀ ਹੋਵੇ। ਤੇ ਬਾਕੀ ਨੇ ਆਪਣੇ ਅੱਜ ਦੇ ਨਾਇਕ, ਹੈ ਨਾ। ਤੇ ਬਾਕੀ ਵੀਰੇ, ਇਹ ਸ਼ਹੀਦ ਸਦਾ ਸਾਡੇ ਦਿਲਾਂ ਵਿੱਚ ਰਹਿਣਗੇ। ਅੱਜ ਆਰਮੀ ਵਾਲੇ ਵੀਰ ਵੀ ਪੁੱਜੇ ਆ ਜੀ, ਪਿੰਡ ਦੇ ਮੋਹਤਬਾਰ ਬੰਦੇ ਵੀ ਪੁੱਜੇ ਆ ਜੀ, ਹੈ ਨਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਮੰਚ ਸਜਾਇਆ ਗਿਆ। ਤੇ ਤਕਰੀਬਨ ਬਹੁਤ ਵੀਰ ਭਰਾ ਸੀਗੇ ਜੀ ਜਿਹੜੇ ਉੱਥੇ ਆਏ, ਹੈ ਨਾ ਜੀ। ਅੱਡੋ ਅੱਡੀ ਹੁੰਦਾ ਜਜ਼ਬਾ। ਆਪਣੇ ਪਿੰਡ ਦੇ ਮੋਹਤਬਾਰ ਬੰਦੇ ਬੈਠੇ ਆ ਜੀ, ਆਰਮੀ ਵਾਲੇ ਵੀਰ ਚਾਹ ਪੀ ਰਹੇ ਆ। ਤੇ ਇੱਕ ਬੜਾ ਮਾਣ ਵੀ ਹੁੰਦਾ ਯਾਰ, ਜਿਵੇਂ ਪਰਿਵਾਰ ਵਾਸਤੇ, ਪਿੰਡ ਵਾਸਤੇ, ਹੈ ਨਾ, ਦੇਸ਼ ਵਾਸਤੇ।
ਅਤੇ ਇੱਕ ਜਦੋਂ ਕਾਬਿਲ ਅਫਸਰ ਵੀਰੇ ਕੋਈ ਐਂ ਸ਼ਹੀਦ ਹੋ ਜਾਂਦਾ ਅਤੇ ਇੱਕ ਬੜੀ ਵੱਡੀ ਘਾਟ ਵੀ ਹੋ ਜਾਂਦੀ ਆ ਪਰਿਵਾਰ ਲਈ, ਪਿੰਡ ਲਈ ਜਾਂ ਦੇਸ਼ ਲਈ, ਹੈ ਨਾ। ਬਾਕੀ ਵੀਰੇ ਲੱਖ ਵਾਰੀ ਸਲੂਟ ਆ ਇਹੋ ਜਿਹੇ ਯੋਧਿਆਂ ਨੂੰ। ਅਤੇ ਬਾਕੀ ਮੇਰੇ ਕੋਲ ਕੋਈ ਸ਼ਬਦ ਨਹੀਂ ਗੇ ਬੋਲਣ ਨੂੰ, ਕਿਉਂਕਿ ਜਿੰਨਾ ਵੀ ਬੋਲੀਏ ਨਾ ਵੀਰੇ ਘੱਟ ਹੀ ਪੈ ਜਾਂਦਾ ਯਾਰ, ਹੈ ਨਾ। ਅਤੇ ਆਰਮੀ ਵਿੱਚ ਵੀ ਸਰਦਾਰ ਸਰਬਜੀਤ ਸਿੰਘ ਜੀ ਗੇਮਾਂ ਵਿੱਚ ਵੀ ਕਾਫੀ ਮਾਹਿਰ ਸੀ ਅਤੇ ਲੜਾਈ ਟ੍ਰੇਨਿੰਗ ਵਿੱਚ ਵੀ ਕਾਫੀ ਹੁਸ਼ਿਆਰ ਸਨ ਅਤੇ ਆਰਮੀ ਵਿੱਚ ਵੀ ਬੜੀ ਇੱਜ਼ਤ ਕਮਾਈ ਅਤੇ 16 ਸਿੱਖ ਰੈਜੀਮੈਂਟ ਦੇ ਨਾਇਕ ਸਨ ਜੀ। ਅਤੇ ਹੁਣ ਝੰਡਾ ਚੜ੍ਹਾਉਣ ਦੀ ਕੋਈ ਰਸਮ ਹੁੰਦੀ ਹੈ ਜੀ ਇੱਥੇ, ਹੈ ਨਾ ਜੀ, ਜਦੋਂ ਬੁੱਤ ਦਾ ਉਦਘਾਟਨ ਕਰਦੇ ਆ ਅਤੇ ਉਹ ਪੂਰੀ ਕਰਨ ਦੀ ਰਸਮ ਤੋਂ ਬਾਅਦ ਬੱਚੇ ਰਾਸ਼ਟਰੀ ਗੀਤ ਗਾਉਣਗੇ ਜੀ, ਸਕੂਲ ਵਾਲੇ ਬੱਚੇ। ਜ਼ਰੂਰ ਸੁਣਿਓ ਮੇਰਾ ਵੀਰ, ਰਿਕਵੈਸਟ ਆ ਯਾਰ। ਅਤੇ ਬਾਅਦ ਵਿੱਚ ਕਰਦੇ ਹਾਂ ਗੱਲਬਾਤ।
ਪੰਜਾਬ, ਸਿੰਧ, ਗੁਜਰਾਤ, ਮਰਾਠਾ, ਦਰਾਵੜੀ, ਉਤਕਲ ਬੰਗਾ, ਵਿੰਧ, ਹਿਮਾਚਲ, ਯਮੁਨਾ, ਗੰਗਾ, ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਵ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਹਾਂਜੀ, ਰਾਸ਼ਟਰੀ ਝੰਡੇ ਦੀ ਰਸਮ ਤੋਂ ਬਾਅਦ ਰਾਸ਼ਟਰੀ ਗੀਤ ਗਾ ਚੁੱਕੇ ਆ ਜੀ ਸਕੂਲ ਦੇ ਬੱਚੇ। ਅਤੇ ਅੱਜ ਸਤਿਕਾਰਯੋਗ ਸੱਜਣ, ਕਾਫੀ ਸਤਿਕਾਰਯੋਗ ਸੱਜਣ ਪੁੱਜੇ ਆ ਜੀ। ਅਤੇ ਜੋ ਅੱਜ ਦੇ ਨਾਇਕ ਆ ਜੀ, ਉਹਨਾਂ ਦੇ ਛੋਟੇ ਵੀਰ ਸਰਦਾਰ ਹਰਪ੍ਰੀਤ ਸਿੰਘ ਗਿੱਲ ਉਰਫ ਫੌਜੀ, ਉਹਨਾਂ ਨੇ ਵੀ 15 ਸਾਲ ਬਿਤਾਏ ਆ ਜੀ ਫੌਜ ਵਿੱਚ। ਅਤੇ ਜੋ ਆਪਣੇ ਨਾਇਕ ਆ ਜੀ ਸਰਦਾਰ ਸਰਬਜੀਤ ਸਿੰਘ ਗਿੱਲ, ਅਤੇ ਉਹਨਾਂ ਦੇ 16 ਸਿੱਖ ਰੈਜੀਮੈਂਟ ਦੇ ਸੀਨੀਅਰ ਅਫਸਰ ਵੀ ਪੁੱਜੇ ਆ ਜੀ ਅਤੇ ਆਰਮੀ ਵਾਲੇ ਹੋਰ ਵੀਰ ਵੀ ਆਏ ਆ ਜੀ।
ਅਤੇ ਹੁਣ ਵੀਰੇ ਉਹ ਕੱਪੜਾ ਉਤਾਰਨਗੇ ਮੰਨ ਲਾ ਵੀ ਉਹ ਬੁੱਤ ਤੋਂ, ਉਹਨੂੰ ਮੈਨੂੰ ਪਤਾ ਨਹੀਂ ਗਾ ਵੀ ਉਸ ਨੂੰ ਕੀ ਕਹਿੰਦੇ ਆ ਉਸ ਰਸਮ ਨੂੰ। ਅਤੇ ਬੜਾ ਯਾਰ ਇਮੋਸ਼ਨਲ ਜਿਹਾ ਉੱਥੇ ਮਾਹੌਲ ਸੀ ਹੈ ਨਾ। ਪਰਿਵਾਰ ਨੂੰ ਯਾਰ ਹੋ ਹੀ ਜਾਂਦਾ ਵੀਰੇ ਯਾਰ ਹੈ ਨਾ, ਪਰਿਵਾਰ ਨੂੰ ਤਾਂ ਯਾਰ ਹੋਣਾ ਹੀ ਸੀ। ਅਤੇ ਮੈਂ ਆਸੇ ਪਾਸੇ ਨਾ ਧਰਮ ਖੜ੍ਹੇ ਸਿਆਣੇ ਬਿਆਣੇ ਬੰਦਿਆਂ ਦੀਆਂ ਅੱਖਾਂ ਵੀ ਨਮ ਦੇਖੀਆਂ ਅਤੇ ਮੈਂ ਖੁਦ ਬੜਾ ਹੈ ਨਾ ਹੋ ਗਿਆ ਸੀ ਇਮੋਸ਼ਨਲ ਜਿਹਾ ਯਾਰ, ਬੰਦੇ ਨੂੰ ਹੁੰਦਾ ਵਾ ਇੱਕ ਗੱਚ ਜਿਹਾ ਭਰਿਆ ਆਉਂਦਾ ਵਾ ਹੈ ਨਾ। ਅਤੇ ਸਲੂਟ ਆ ਯਾਰ ਇਹੋ ਜਿਹੇ ਯੋਧਿਆਂ ਨੂੰ, ਜਿੰਨੀ ਤਾਰੀਫ ਕਰੀਏ ਉਹ ਤਾਂ ਉਨੀ ਹੀ ਘੱਟ ਆ। ਅਤੇ ਬਾਕੀ ਸ਼ਬਦ ਘੱਟ ਪੈ ਜਾਂਦੇ ਆ ਵਾਕਈ। ਅਤੇ ਜੇ ਕੋਈ ਗਲਤ ਸ਼ਲਤ ਬੋਲਿਆ ਗਿਆ ਹੋਵੇ ਉਹਦੇ ਲਈ ਮੈਂ ਦਿਲੋਂ ਮਾਫੀ ਮੰਗਦਾ ਜੀ। ਅਤੇ ਇਹਨਾਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਆਪਾਂ ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ, ਬਸ ਹੁਣ ਆਪਾਂ ਕਰਾਂਗੇ ਵਲੋਗ ਖਤਮ। ਅਤੇ ਬੜਾ ਭਾਵੁਕ ਜਿਹਾ ਹੈ ਨਾ ਸੀਨ ਸੀ ਲਾਸਟ ਵਾਲਾ ਤਾਂ ਯਾਰ, ਬੰਦੇ ਨੂੰ ਮਨ ਜਿਹਾ ਭਰਿਆ ਆਉਂਦਾ ਬੰਦੇ ਦਾ ਯਾਰ। ਅਤੇ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਆਪਾਂ ਕਰਦੇ ਹਾਂ ਅੱਜ ਦਾ ਵਲੋਗ ਖਤਮ। ਅਤੇ ਮੈਂ ਫੇਰ ਕਹਿੰਦਾ ਜੀ, ਜੇ ਕੁਛ ਵੱਧ ਘੱਟ ਬੋਲਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਜੀ। ਅਤੇ ਕਰਦੇ ਹਾਂ ਜੀ ਅੱਜ ਦਾ ਵਲੋਗ ਖਤਮ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ।